ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ ਤੇ ਰਾਣਾ ਰਣਜੀਤ ਸਿੰਘ ਗਿੱਲ ਦਾ ਪਹਿਲਾ ਬਿਆਨ ਸਾਹਮਣੇ ਆ ਚੁੱਕਿਆ ਹੈ ਤੇ ਬਿਆਨ ਵੀ ਤੁਹਾਨੂੰ ਦੱਸਾਂਗੇ ਕਿ ਆਖਰ ਰਾਣਾ ਰਣਜੀਤ ਸਿੰਘ ਗਿੱਲ ਕੀ ਕਹਿ ਰਹੇ ਨੇ, ਅ, ਕਿਉਂਕਿ ਅੱਜ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ ਤੇ ਹਲਕਾ ਖਰੜ ਦੀ ਸਿਆਸਤ ਲਗਾਤਾਰ ਭਖਦੀ ਹੋਈ ਨਜ਼ਰ ਆ ਰਹੀ ਹੈ। ਇਸ ਸਿਆਸਤ ਭਖਣ ਦੇ ਨਾਲ ਹੀ ਹੁਣ ਰਾਣਾ ਰਣਜੀਤ ਸਿੰਘ ਗਿੱਲ ਦਾ ਪਹਿਲਾ ਬਿਆਨ ਸਾਹਮਣੇ ਆ ਚੁੱਕਿਆ ਹੈ। ਰਾਣਾ ਰਣਜੀਤ ਸਿੰਘ ਗਿੱਲ ਕਹਿ ਰਹੇ ਨੇ ਕਿ ਜੋ ਵੀ ਹਲਕਾ ਖਰੜ ਦੇ ਲੋਕ ਤੈਅ ਕਰਨਗੇ, ਉਹ ਉਹਨਾਂ ਦਾ ਭਵਿੱਖ ਹੋਵੇਗਾ। ਹਲਕਾ ਖਰੜ ਦੇ ਲੋਕ ਕੀ ਚਾਹੁੰਦੇ ਨੇ? ਹਾਲਾਂਕਿ ਇਸ ਬਾਰੇ ਰਾਣਾ ਰਣਜੀਤ ਸਿੰਘ ਗਿੱਲ ਨੇ ਕੋਈ ਵੀ ਬਿਆਨ ਫਿਲਹਾਲ ਨਹੀਂ ਦਿੱਤਾ, ਪਰ ਉਹਨਾਂ ਨੇ ਆਪਣੀ ਡੋਰ ਹਲਕਾ ਖਰੜ ਦੇ ਲੋਕਾਂ ਤੇ ਛੱਡ ਦਿੱਤੀ ਹੈ ਅਤੇ ਹੁਣ ਹੁਣ ਵੱਖ-ਵੱਖ ਰਾਜਨੀਤਿਕ ਆਗੂ ਵੀ ਵੱਖ-ਵੱਖ ਸਮੀਕਰਨ ਲਗਾ ਰਹੇ ਨੇ ਕਿ ਰਾਣਾ ਰਣਜੀਤ ਸਿੰਘ ਗਿੱਲ ਕੀ ਸੋਚ ਰਹੇ ਨੇ, ਪਰ ਫਿਲਹਾਲ ਰਾਣਾ ਗਿੱਲ ਨੇ ਇਹ ਜਾ- ਬਿਆਨ ਜਾਰੀ ਕੀਤਾ ਹੈ ਕਿ ਜੋ ਵੀ ਹਲਕਾ ਖਰੜ ਦੇ ਲਈ ਹੋਵੇਗਾ, ਉਹ ਬਿਲਕੁਲ ਚੰਗਾ ਹੋਵੇਗਾ ਤੇ ਹੋਵੇਗਾ ਕਿ ਫਿਲਹਾਲ ਉਹਨਾਂ ਵੱਲੋਂ ਇਹ ਜਾਣਕਾਰੀ ਨਹੀਂ ਦਿੱਤੀ ਗਈ। ਤੇ ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ, ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ।